ਲਓ ਵੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ। ਮੁੰਡਾ ਚੁੱਕ ਕੇ ਵਿਖਾਊਗਾ ਦੋ ਪੰਡਾਂ ਇਕੱਠੀਆਂ, ਪੰਡ ਤੇ ਪੰਡ। ਅਠਾਰਾਂ ਕੁ ਸਾਲ ਉਮਰ ਆ ਮੁੰਡੇ ਦੀ ਤੇ ਵੇਖਿਓ ਹੁਣ ਪੰਡ ਚੁੱਕਦਾ।
ਖਾਂਦਾ ਪੀਂਦਾ ਕੱਖ ਨਹੀਂ।
ਚੱਲ ਵੀ ਆ ਮੁੰਡਿਆ, ਬਾਦਾ ਕੰਡੇ ਤੇ ਤੁਹਾਨੂੰ ਜੋਖ ਕੇ ਵੀ ਵਿਖਾਵਾਂਗੇ ਚੁੱਕ ਕੇ। ਹੈਪੀ ਝੱਟ ਮਾਰ ਗਾ ਯਾਰ ਛੇਤੀ ਮਾਮਾ, ਇੰਨੇ ਦਿਨ ਹੋ ਗਏ ਤੈਨੂੰ ਸਾਨੂੰ ਸਤਾਉਂਦਿਆਂ ਨੂੰ ਫੋਨ ਕਰ ਕਰਕੇ ਤੇ ਹੁਣ ਤੇਰੇ ਕੋਲ ਅੰਦਰ ਸਾਫ਼ ਨਹੀਂ ਆਇਆ ਜੀ। ਕਿੰਨੇ ਦਿਨਾਂ ਦਾ ਸਤਾਉਣ ਡਿਆ ਗੁਰੂਆ ਫੋਨ ਕਰ ਕਰਕੇ। ਤੇ ਮਿੱਤਰੋ, ਆਹ ਅੰਦਰ ਪਾਉਣੀ, ਇੱਥੇ ਦੁਕਾਨਾਂ ਬਹੁਤ ਲੱਗੀਆਂ ਸੀ ਤੇ ਆਪਣੇ ਹੁਣੇ ਅਜੇ ਸਾਫ਼ ਕਰਾਈਆਂ ਇਹਦੇ ਕੋਲ।
ਚੁੱਕੀਆਂ ਗਈਆਂ ਮੈਂ।
ਟਰਾਲੀ ਇੱਕ ਮੇਰੀ ਉਹ ਛੱਡ ਆਈ ਉੱਥੇ। ਲੈ ਵੀ ਮਾਨਕਾ, ਕੰਡੇ ਤੇ ਜੋਖ ਕੇ ਵਿਖਾਉਣੇ ਪੰਡ 80 ਕਿੱਲੋ ਦੀ ਆ।
ਉਹਨੇ ਕਿਹੜੇ ਫੋਨ ਲਾ ਲਿਆ ਮੈਨੂੰ।
ਗੱਭਰੂ ਐ ਅੱਜ ਹਾਂਗਕਾਂਗ ਵਾਲਿਆਂ ਦੇ ਤੂੜੀ ਬਣਾਉਣ। ਉੱਤੋਂ ਨੀਵੀਂ ਕਰ ਤਾਂ ਨਾ ਥੱਲਿਓਂ ਪਾ, ਟਰਾਲੀ ਨੂੰ ਗਈ ਅੰਦਰ ਦਿਲ ਲਟਾ। ਇੱਕ ਰਾਂ ਟਰਾਲੀ ਪਹੁੰਚਦੇ ਨਾ ਉੱਥੇ ਫੇਰ ਨਹੀਂ ਆਪਾਂ ਨੂੰ ਪਰਵਾਹ, ਫੇਰ ਮਜੇ ਮਜੇ ਲੱਗੇ ਰਹੋ ਟਰਾਲੀਆਂ ਤੇ ਇਹਨੇ ਆਪਣੇ ਕੋਲ। ਕੋਸਾ ਗਿੱਲੀ ਤੂੜੀ ਆ, ਹੁਣ ਪੰਡ ਤੇ ਪੰਡ ਰੱਖੂਗਾ ਮੁੰਡਾ ਧਿਆਨ। ਬਸ ਵੀਡੀਓ ਲਾਸਟ ਤੱਕ ਵੇਖਿਓ, ਤੁਹਾਨੂੰ ਵੇਟ ਵੀ ਕਰਕੇ ਵਿਖਾਵਾਂਗੇ ਕਿੰਨਾ ਵੇਟ ਆ। ਅਠਾਰਾਂ ਸਾਲ ਉਮਰ ਆ ਮੁੰਡੇ ਦੀ ਤੇ ਵਜਨ ਚੁੱਕਦਾ, ਗੱਲ ਹੀ ਛੱਡੋ ਜੀ। ਉਹ ਕੰਡਾ ਲਿਆਓ, ਮੁੜ ਕੇ ਆਪਾਂ ਜੋਖਣਾ ਵਾ ਪੰਡਾਂ ਦੋ। ਸ਼ਰਤ ਲੱਗੀ ਆ ਪੰਜ ਪੰਜ ਹਜ਼ਾਰ ਦੀ। ਕਿੰਨੇ ਤੂੰ ਲਈ ਸ਼ਰਤ? ਦਿਲ ਕਿੰਨੇ ਜੇ ਚੁੱਕ ਗਿਆ ਫੇਰ ਦਵੇਂਗਾ ਪੰਜ ਹਜ਼ਾਰ?
ਫੇਰ ਦੇ ਦਾਂਗੇ ਪੰਜ ਹਜ਼ਾਰ।
ਜੇ ਨਾ ਚੁੱਕੀ ਗਈ ਫੇਰ ਤੈਨੂੰ। ਬਸ ਠੀਕ ਆ, ਕੰਡਾ ਆਵੇ ਅੰਦਰ ਪਿਆ, ਆਪਾਂ ਜੋਖ ਲੈਣੀ, ਕੋਈ ਗੱਲ ਨਹੀਂ।
ਕੰਡਾ ਲੈ
ਦੱਬ ਦੱਬ ਕੇ ਪਾਉਣ ਡਿਆ ਮੁੰਡਾ, ਅੱਸੀ ਨੱਬੇ ਕਿਲੋ ਘੱਟੋ ਘੱਟ ਵੀ ਜਾਂਦਾ।
ਕੰਡਾ ਲੈ ਕੇ ਆਓ ਨਾ।
ਕੰਡਾ ਉਹ ਲੈ ਆਂਦਾ ਵਾ। ਬਸ ਠੀਕ ਆ, ਪੰਜ ਪੰਜ ਹਜ਼ਾਰ ਦੀ ਸ਼ਰਤ ਲੱਗੀ ਆ ਇੱਧਰ। 80 ਕਿੱਲੋ ਪੰਡ ਚੁੱਕੂਗਾ ਮੁੰਡਾ।
ਕਾ ਖਾ ਲਾ ਜੀ।